ਹੀ ਗੁਰੂ ਕੀ ਸੰਗਤ ਵੱਲੋਂ ਬੜੇ ਉਤਸ਼ਾਹ ਤੇ ਭਾਵਨਾ ਦੇ ਨਾਲ ਗੁਰਮਤਿ ਸਮਾਗਮ ਦੀਆਂ ਹਾਜ਼ਰੀਆਂ ਭਰ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ, ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਆਓ ਕੁਝ ਕਹਿਣ ਦੀ ਆਗਿਆ ਦਿਓ। ਰਸਨਾ ਨੂੰ ਪਵਿੱਤਰ ਕਰੋ, ਦੋਨੇ ਹੱਥ ਜੋੜੋ, ਗੂੰਜਾਂ ਪਾ ਦਿਓ, ਦੀਨ ਦੁਨੀਆ ਦੇ ਮਾਲਕ ਪਾਤਸ਼ਾਹ ਮਹਾਰਾਜ ਦੇ ਪਾਵਨ ਚਰਨਾਂ ਅੰਦਰ ਝੁਕਾ ਕੇ ਸੀਸ ਤੇ ਆਖ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਹਾਂ। ਆਓ, ਜਿੰਨਾ ਮੇਰੇ ਕੋਲ ਸਮਾਂ ਬਹੁਤ ਹੈ, ਦੀਨ ਦੁਨੀਆ ਦੇ ਮਾਲਕ ਪਾਤਸ਼ਾਹ ਮਹਾਰਾਜ ਦੀ ਗਾਥਾ ਦੇ ਵਿੱਚੋਂ ਮੈਂ ਇੱਕ ਬਚਨ ਤੁਹਾਡੇ ਨਾਲ ਸਾਂਝਾ ਕਰਕੇ ਇੱਕ ਵਾਰ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਮੇਰੇ ਤੋਂ ਪਹਿਲਾਂ ਆਪ ਜੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਬਾਬਤ ਇਤਿਹਾਸ ਦੇ ਵਿੱਚੋਂ ਕਵਿਤਾ ਕਹਿ ਕੇ ਗਏ ਨੇ ਸਤਿਕਾਰਯੋਗ, ਜਿਨ੍ਹਾਂ ਨੇ ਤੁਹਾਡੇ ਸਨਮੁਖ ਕਵਿਤਾ ਰੱਖੀ ਹੈ ਵੀ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਭਗਤ ਪੱਲਾ ਯਾਦ ਕਰਦਾ ਹੈ। ਉਸ ਤੋਂ ਅਗਲੀ ਕਵਿਤਾ ਮੈਂ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਇਤਿਹਾਸ ਦੀ ਕਦਰ ਕਰਦਿਆਂ ਹੋਇਆਂ ਸਤਿਕਾਰਯੋਗ ਗਿਆਨੀ ਸ਼ੇਰ ਸਿੰਘ ਜੀ ਕੋਟ ਬੁੱਢੇ ਵਾਲੇ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਡਿਊਟੀ ਗਵਾਲੀਅਰ ਐਮਪੀ ਦੀ ਧਰਤੀ ਤੇ ਲਾਈ ਹੈ, ਮੱਧ ਪ੍ਰਦੇਸ਼ ਦੀ ਧਰਤੀ ਤੇ ਮਹਾਂਪੁਰਖਾਂ ਦਾ ਹੁਕਮ ਮੰਨਦੇ ਨੇ। ਵੀਰ ਪਰਮਜੀਤ ਸਿੰਘ ਜੀ ਦਾ ਧੰਨਵਾਦ, ਭਾਈ ਗੁਰਪ੍ਰਤਾਪ ਸਿੰਘ ਜੀ ਸੁੱਗਾ। ਆਓ ਸਾਰੀਆਂ ਸੰਗਤਾਂ ਇੱਕ ਵਾਰੀ, ਸਮੁੱਚੀ ਸੰਗਤ ਦੀਨ ਦੁਨੀਆ ਦੇ ਮਾਲਕ ਦੇ ਚਰਨਾਂ ਅੰਦਰ ਆਓ ਇੱਕ ਵਾਰੀ ਸਾਰੀਆਂ ਸੰਗਤਾਂ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੱਕੀਏ ਮੇਰੇ ਪਾਤਸ਼ਾਹ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਆਸਰਾ ਤੱਕਣ ਲੱਗੇ। ਦੀਨ ਦੁਨੀਆ ਦੇ ਮਾਲਕ ਦਾ ਆਸਰਾ ਤੱਕਣ ਵਾਲਾ ਉਹ ਭਗਤ ਪੱਲਾ, ਜਿਹਨੂੰ ਗੁਰਦੇਵ ਪਾਤਸ਼ਾਹ ਮਹਾਰਾਜ ਤੇ ਬਹੁਤ ਭਰੋਸਾ ਸੀ, ਜਿਸ ਦੀ ਮਾਂ ਨੇ ਰਾਤ ਦਿਨ ਆਰਾਧਨਾ ਕੀਤੀ, ਆਪਣੇ ਪੁੱਤਰ ਨੂੰ ਆਖਿਆ, ਪੁੱਤਰਾ ਯਾਦ ਰੱਖ, ਉਹ ਸੱਚੀ ਜੋਤ ਅਕਾਲ ਦੀ ਸੰਸਾਰ ਵਿੱਚ ਆਈ ਹੈ, ਉਹ ਤੈਨੂੰ ਵੀ ਦਰਸ਼ਨ ਦੇ ਕੇ ਨਵਾਜੇਗੀ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਉਹ ਜਾਣਨਹਾਰ ਸਾਰਿਆਂ ਨੂੰ ਜਾਣਦਾ ਹੈ। ਯਾਦ ਰੱਖੋ, ਜਦੋਂ ਐਸੀਆਂ ਗੱਲਾਂ ਮਾਂ ਨੇ ਦੱਸੀਆਂ, ਪੁੱਤ ਨੇ ਬਲਦ ਵਾਹੁੰਦਿਆਂ ਮੇਰੇ ਪਾਤਸ਼ਾਹ ਮਹਾਰਾਜ ਨੂੰ ਯਾਦ ਕੀਤਾ। ਮਿਲ ਮੇਰੇ ਪ੍ਰੀਤਮਾ ਹਉ ਤੁਧ ਬਿਨ ਖਰੀ ਨਿਮਾਣੀ, ਮੈਂ ਨਾਣੀ ਨੀਂਦ ਨਾ ਆਵੇ ਜੀਉ, ਭਾਵੇਂ ਅੰਨ ਨਾ ਪਾਣੀ। ਮੇਰੇ ਪਾਤਸ਼ਾਹ ਨੂੰ ਯਾਦ ਕਰਦਾ ਹੈ। ਮੇਰੇ ਪਾਤਸ਼ਾਹ ਲੈ ਕੇ ਸਿੱਖਾਂ ਨੂੰ ਨਾਲ ਤੇ ਜਦੋਂ ਪਿੰਡ ਬਤਾਲੇ ਪਹੁੰਚਦੇ ਹੈ, ਬਤਾਲੇ ਦੀ ਧਰਤੀ ਤੇ ਜਾ ਕੇ ਮੇਰੇ ਪਾਤਸ਼ਾਹ ਪੁੱਛਦੇ ਹੈ ਸੱਥ ਵਿੱਚ, ਸੱਥ ਦੇ ਲੋਕ ਕੀ ਕਹਿੰਦੇ ਨੇ? ਉਸ ਵਕਤ ਦਾ ਵੇਰਵਾ ਸਵਰਗਵਾਸੀ ਗਿਆਨੀ ਕਾਰਜ ਸਿੰਘ ਜੀ ਰਾਲਾਂ ਚਾਲਾਂ ਵਾਲਿਆਂ ਦਾ ਕਵੀਸ਼ਰ ਜੱਥਾ ਹੈ ਇਉਂ ਬਿਆਨ ਕਰਦਾ ਹੈ।
ਮੀਰੀ ਪੀਰੀ ਵਾਲਾ ਸਤਿਗੁਰ ਵਿੱਚ ਬਟਾਲੇ ਆਇਆ ਜਾਂ, ਕਿੱਥੇ ਸਾਡਾ ਭਾਈ ਪੱਲਾ ਸਤਿਗੁਰ ਨੇ ਫਰਮਾਇਆ ਜਾਂ।
ਸਾਰੀ ਸਰਦਾ ਮੋਹਰੀ ਬੰਦਾ ਇਸ ਤਰ੍ਹਾਂ ਫਰਮਾਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਮੀਰੀ ਪੀਰੀ ਵਾਲਾ ਸਤਿਗੁਰ ਵਿੱਚ ਬਟਾਲੇ ਆਇਆ ਜਾਂ, ਕਿੱਥੇ ਸਾਡਾ ਭਾਈ ਪੱਲਾ ਸਤਿਗੁਰ ਨੇ ਫਰਮਾਇਆ ਜਾ।
ਉਹ ਸਾਰੀ ਸਾਦਾ ਮੋਹਰੀ ਬੰਦਾ ਇਸ ਤਰ੍ਹਾਂ ਫਰਮਾਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਸਾਡੀ ਤਾਂ ਕੋਈ ਗੱਲ ਨਹੀਂ ਸੁਣਦਾ, ਤੁਹਾਨੂੰ ਆਵਾਜ਼ਾਂ ਮਾਰੇ ਓ, ਅਸੀਂ ਉਸ ਨੂੰ ਛੇਕ ਛੱਡਿਆ ਆਖੀ ਜਾਂਦੇ ਸਾਰੇ ਓ।
ਉਹ ਨਾਮ ਬੀਜ ਸੰਤੋਖ ਸੁਹਾਗਾ ਸਭ ਦੀਆਂ ਸੀਆਂ ਲਾਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਖੀਸੇ ਦੇ ਵਿੱਚ 1.25 ਰੁਪਈਆ, ਪੱਲੇ ਗੁੜ ਦੀ ਰੋੜੀ ਏ, ਤੁਹਾਨੂੰ ਨੌਂਦਾ ਦੇ ਨਹੀਂ ਸਕਦਾ, ਮਾਇਆ ਉਸ ਕੋਲ ਥੋੜੀ ਏ।
ਦਿਲ ਦੇ ਮੈਲ ਦਿਹਾੜੀ ਸਾਰੀ ਕਈ ਉਸਾਰ ਕੇ ਢਾਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਅਸੀਂ ਉਸ ਨੂੰ ਛੇਕ ਛੱਡਿਆ ਆਖੀ ਜਾਂਦੇ ਸਾਰੇ ਓ, ਤੁਹਾਨੂੰ ਨੌਂਦਾ ਦੇ ਨਹੀਂ ਸਕਦਾ, ਮਾਇਆ ਉਸ ਕੋਲ ਥੋੜੀ ਐ।
ਅਸੀਂ ਉਸ ਨੂੰ ਚਾਹੁੰਦੇ ਨਹੀਂ ਆ, ਨਾ ਉਹ ਸਾਨੂੰ ਚਾਹੁੰਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਅਸੀਂ ਉਹਦੇ ਕੋਲ ਆਉਣ ਜਾਣ ਦਾ ਐਵੇਂ ਸਮਾਂ ਗਵਾਉਣਾ ਏ, ਡੰਗੋ ਡੰਗ ਟਪਾਉਂਦਾ ਮਰ ਕੇ ਤੁਹਾਨੂੰ ਕਿੱਥੋਂ ਰਜਾਉਣਾ ਏ।
ਮੁੜ ਜਾਓ, ਜੋ ਮਰਜ਼ੀ ਕਰ ਲੋ, ਜੋ ਤੁਹਾਡੇ ਮਨ ਭਾਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਮਾਤਾ ਉਹਦੀ ਸੰਤੀ ਜਦ ਦੀ ਸਾਡੇ ਪਿੰਡ ਵਿਆਹੀ ਏ, ਸਖੀ ਸਰਵਰ ਨੂੰ ਉਹ ਨਹੀਂ ਮੰਨਦੀ, ਅਸਾਂ ਬੜੀ ਸਮਝਾਈ ਏ।
ਰੋਜ਼ ਸਵੇਰੇ ਗੁਰੂ ਗੁਰੂ ਦਾ ਉੱਥੋਂ ਵਾਜਾ ਆਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਪੱਲੇ ਦੀ ਬਖਤੋਈ ਉੱਥੇ ਸਾਰੇ ਲੋਕੀ ਦੱਸਣ ਪਏ, ਸਿੱਧਕੀ ਸਿੱਖ ਦੀ ਜੀਵਨ ਸਾਖੀ ਸੁਣ ਕੇ ਸਤਿਗੁਰ ਹੱਸਣ ਪਏ।
ਤੜਕੇ ਉੱਠ ਕੇ ਨਹਾਉਂਦਾ ਫਿਰਦਾ, ਨਾਨਕ ਨਾਮ ਧਿਆਉਂਦਾ ਹੈ, ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ। ਸੁਣੋ ਗੁਰੂ ਜੀ ਤੁਹਾਡਾ ਚੇਲਾ ਬਾਹਰ ਕਿਤੇ ਹਲ ਵਾਹੁੰਦਾ ਹੈ।
ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਆਪਣੇ ਸਿੱਖ ਨੂੰ ਤਾਰਨ ਵਾਸਤੇ ਪਿੰਡ ਬਤਾਲੇ ਵਿੱਚ ਗਏ। ਇਸ ਤੋਂ ਅੱਗੇ ਨਹੀਂ ਜਾਣਾ। ਸਤਿਗੁਰੂ ਜੀ ਕਿਰਪਾ ਕਰਨ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਸਿੰਘ ਸਾਹਿਬ ਜਥੇਦਾਰ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਕੱਲ ਵੀ ਅਸੀਂ ਹਾਜ਼ਰੀ ਭਰੀ। ਮਹਾਂਪੁਰਖ ਕਹਿਣ ਲੱਗੇ ਕੱਲ ਨੂੰ ਜ਼ਰੂਰ ਆ ਕੇ ਹਾਜ਼ਰੀ ਭਰਿਓ, ਮਹਾਂਪੁਰਖਾਂ ਦਾ ਸਿਰ ਤੇ ਹੱਥ ਹੈ। ਇਸ ਕਰਕੇ ਸਾਧ ਸੰਗਤ ਜੀ ਤੁਹਾਡੇ ਦਰਸ਼ਨ ਕੀਤੇ। ਮੇਰੇ ਤੋਂ ਆਉਣ ਵਾਲੇ ਚੜ੍ਹਦੀ ਕਲਾ ਦੇ ਵਿਦਵਾਨ, ਇੱਕ ਤੋਂ ਇੱਕ ਚੜ੍ਹਦੀ ਕਲਾ ਦੀ ਚੜ੍ਹੰਦੀਆਂ ਵਾਲੀਆਂ ਬਾਤਾਂ ਹੈ। ਗੁਰੂ ਦੀ ਵੱਡੀ ਕਿਰਪਾ ਹੈ। ਗਿਆਨੀ ਗੁਰਲਾਲ ਸਿੰਘ ਜੀ ਬੈਂਕਾ, ਜਿਨ੍ਹਾਂ ਤੇ ਬਹੁਤ ਵੱਡੀ ਕਿਰਪਾ ਹੈ, ਜਿੱਥੇ ਢਾਡੀ ਵਾਰਾਂ ਦੇ ਨਾਲ ਸੇਵਾ ਕਰਦੇ ਨੇ, ਉੱਥੇ ਸਾਜ਼, ਤੰਤੀ ਸਾਜ਼, ਜਿਹੜਾ ਸਾਜ਼ ਮਰਜ਼ੀ ਬਣਵਾ ਲਓ, ਇਹ ਗੁਰੂ ਦੀ ਕਿਰਪਾ ਹੈ। ਉਸਤਾਦ ਗਿਆਨੀ ਗੁਰਮੁਖ ਸਿੰਘ ਜੀ ਐਮਏ ਸਾਹਿਬ, ਬਾਪੂ ਜੋਗਾ ਸਿੰਘ ਜੀ ਜੋਗੀ, ਉਹਨਾਂ ਦੀ ਇਹ ਕਲਮ ਤੋਂ ਲਿਖੀ ਹੋਈ ਕਵਿਤਾ। ਸਤਿਕਾਰਯੋਗ ਗਿਆਨੀ ਭਗਵ।